ਕਿ ਉਹਨੇ ਅੱਗੇ ਜਾਣ ਦਾ ਫੈਸਲਾ ਕਰ ਲਿਆ Italy. Italy ਇਹਨੇ ਕਿਹਾ ਸੀਗਾ ਵੀ ਅਸੀਂ ਜਿਹੜੇ ਪੈਸੇ ਆ ਉਹ ਤੁਹਾਡੇ ਕੋਲ Italy ਪਹੁੰਚ ਕੇ ਲਵਾਂਗੇ, ਵੀ ਰਸਤੇ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ ਹੈਗਾ, ਵੀ ਤੁਹਾਨੂੰ ਭੇਜਾਂਗੇ ਵੀ ਬਾਈ ਪਲੇਨ, ਕੋਈ ਡੋਂਕੀ ਦਾ ਰਸਤਾ ਨਹੀਂ ਹੈਗਾ। ਤੇ ਇਹ ਦੋ ਦਿਨ ਵਾਸਤੇ Russia ਮੂਵ ਕਰਦੇ ਆ ਬਾਈ ਪਲੇਨ, ਤੇ ਜਦੋਂ ਐਂਟਰੀ ਹੁੰਦੀ ਹੈ ਉੱਥੇ ਇਹਨਾਂ ਨੂੰ ਮਹੀਨੇ ਗਿਆਰਾਂ ਗਿਆਰਾਂ ਜਾਂ ਵੀਹ ਵੀਹ ਦਿਨ ਦੀ ਐਂਟਰੀ ਮਿਲਦੀ ਹੈ ਸਾਰਿਆਂ ਨੂੰ। ਤੇ ਇਹਨਾਂ ਨੂੰ ਦੱਸਿਆ ਜਾਂਦਾ ਵੀ ਦੋ ਦਿਨ ਵਾਸਤੇ ਇੱਥੇ ਤੁਸੀਂ ਰੁਕਣਾ ਵਾ, ਉਸ ਤੋਂ ਬਾਅਦ ਤੁਹਾਡੀ ਇੱਕ ਡੋਮੈਸਟਿਕ ਫਲਾਈਟ ਹੋਏਗੀ ਫਿਨਲੈਂਡ ਵਾਸਤੇ, ਫਿਨਲੈਂਡ ਤੋਂ ਅੱਗੇ ਤੁਹਾਡੀ ਡੋਮੈਸਟਿਕ ਫਲਾਈਟ ਮਹੀਨੇ ਬਾਅਦ ਅਸੀਂ ਕਰਵਾਵਾਂਗੇ Italy ਲਈ, ਜਦੋਂ ਤੁਸੀਂ Italy ਪਹੁੰਚ ਗਏ ਅਸੀਂ ਉਦੋਂ ਪੈਸੇ ਲਵਾਂਗੇ।
ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ, ਦੋ ਦਿਨ ਹੋ ਗਏ ਨੇ ਰੋਟੀ ਦਿੱਤੀ ਮੈਨੂੰ।
ਪਰ ਜਦੋਂ ਬੰਦੇ Russia ਪਹੁੰਚ ਜਾਂਦੇ ਆ ਤੇ ਦੋ ਦਿਨ ਉਹਨਾਂ ਨੂੰ ਬੜੇ ਸੋਹਣੇ ਰੱਖਦੇ ਆ, ਤੇ ਦੋ ਦਿਨ ਬਾਅਦ ਉਹਨਾਂ ਨੂੰ ਗੱਡੀਆਂ 'ਚੋਂ ਬੇਲਾਰੂਸ ਲੈ ਕੇ ਜਾਇਆ ਜਾਂਦਾ। ਬੇਲਾਰੂਸ ਪਹਿਲਾਂ ਵੀ ਉੱਥੇ ਜਿੱਥੇ ਉਹਨਾਂ ਨੂੰ ਸ਼ਿਫਟ ਕੀਤਾ ਜਾਂਦਾ, ਉੱਥੇ ਹੋਰ ਬਹੁਤ ਜ਼ਿਆਦਾ ਪੰਜਾਬੀ ਜਿਹੜੇ ਬੈਠੇ ਹੁੰਦੇ, ਜਿਨ੍ਹਾਂ ਦੇ ਪਾਸਪੋਰਟ ਅੰਕਿਤ ਡੋਂਕਰ ਤੇ ਉਹਦੇ ਨਾਲ ਇੱਕ ਪਾਕਿਸਤਾਨੀ ਏਜੰਟ ਭੱਟ ਜਿਹੜਾ ਸੀਗਾ, ਇਹ ਦੱਸਦੇ ਸੀਗੇ, ਤੇ ਉਹਨੇ ਪਾਸਪੋਰਟ ਉਹ ਸਾਰਿਆਂ ਦੇ ਫੜੇ ਹੋਏ ਸੀ। ਸਾਡੇ ਹੌਲੀ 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 ਥੋੜ੍ਹੇ ਥੋੜ੍ਹੇ ਟ੍ਰਾਂਸਫਰ ਹੁੰਦੇ ਹੁੰਦੇ ਇਕੱਤੀ ਲੱਖ ਚਾਲੀ ਹਜ਼ਾਰ ਅਸੀਂ ਅਮਾਉਂਟ ਇਹਨਾਂ ਨੂੰ ਦੇ ਚੁੱਕੇ ਹਾਂ ਹਜੇ ਤੱਕ। ਜਨਵਰੀ ਵਿੱਚ ਮੈਨੂੰ ਵੀਡੀਓ ਆਉਂਦੀਆਂ ਕੁੱਟ ਮਾਰਦੀਆਂ ਵੀ ਚਾਰ ਲੱਖ ਰੁਪਏ ਦੀ ਉਹ ਜਿਹਦੇ ਵਿੱਚ ਡਿਮਾਂਡ ਕਰਦੇ ਆ, ਤੇ ਮਨਦੀਪ ਨੂੰ ਕੁੱਟ ਮਾਰ ਦੀ ਜਿਹੜੀ ਵੀਡੀਓ ਬਣਾ ਕੇ ਭੇਜਦਾ, ਤੇ ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰਦੇ ਆ, ਤੇ ਉਸ ਤੋਂ ਬਾਅਦ ਉਹਦਾ ਡਾਇਰੈਕਟ ਜਿਹੜਾ ਫੋਨ ਬੰਦ ਹੋ ਜਾਂਦਾ ਜਨਵਰੀ 'ਚ, ਉਹ ਸਿੱਧਾ ਜਾ ਕੇ ਖੁੱਲਦਾ ਮਾਰਚ ਵਿੱਚ। ਮਾਰਚ ਵਿੱਚ ਜਦੋਂ ਉਹਦਾ ਫੋਨ ਖੁੱਲਿਆ ਤੇ ਉਹਨੇ ਮੈਨੂੰ ਕਾਲ ਕੀਤੀ, ਤੇ ਉਹਦੇ ਵਿੱਚ ਇਹੀ ਦੱਸਿਆ ਗਿਆ ਮੈਨੂੰ ਵੀ ਮੈਨੂੰ ਇਹਨੇ ਕੰਮ ਦੇ ਚੱਕਰ ਦੇ ਵਿੱਚ Russia ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ।
ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਤੇ ਕੁੱਟਦੇ ਆ, ਦੋ ਦਿਨ ਹੋ ਗਏ ਨੇ ਰੋਟੀ ਦਿੱਤੀ ਮੈਨੂੰ।
ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਮੈਨੂੰ ਲਾਸਟ ਕਾਲ ਆਈ ਸੀ ਸ਼ਾਮ ਨੂੰ ਸੱਤ ਕੁ ਵਜੇ। ਉਸ ਤੋਂ ਬਾਅਦ ਅੱਜ ਤੱਕ ਉਹਦਾ ਕੋਈ ਵੀ ਜਿਹੜਾ ਸੁਰਾਗ ਜਾਂ ਕੋਈ ਲੋਕੇਸ਼ਨ ਕਹਿ ਦਈਏ ਜਾਂ ਕੋਈ ਪਤਾ ਕਹਿ ਦਈਏ ਜਾਂ ਕੁਛ ਵੀ, ਉਹਦੇ ਨਾਲ ਦੇ ਬੰਦੇ ਤੱਕ ਨਹੀਂ ਕੁਛ ਵੀ ਪਤਾ ਹੈਗਾ, ਜਿਹੜੇ ਉਹਦੇ ਨਾਲ ਗਏ ਹੋਏ ਉਹਨਾਂ ਤੱਕ ਦਾ ਨਹੀਂ ਕੁਛ ਵੀ ਪਤਾ। ਆਜ਼ਮਗੜ੍ਹ ਦੇ ਕੁਝ ਬੰਦੇ ਨੇ ਜਿਨ੍ਹਾਂ ਦੀਆਂ ਦੋ ਤਿੰਨ ਬੰਦਿਆਂ ਦੀਆਂ ਡੈੱਡ ਬੋਡੀਜ਼ ਇੰਡੀਆ ਆ ਚੁੱਕੀਆਂ ਨੇ, ਤੇ ਸਾਨੂੰ ਇਹ ਡਰ ਦਿਨ ਰਾਤ ਲੱਗਦਾ ਰਹਿੰਦਾ ਵੀ ਕਿਤੇ ਉਹਦੇ ਨਾਲ ਵੀ ਇੱਦਾਂ ਦਾ ਕੋਈ ਭਾਣਾ ਨਾ ਵਾਪਰ ਜੇ। ਤੇ ਅਸੀਂ ਮਾਸਕੋ ਪਹੁੰਚਦੇ ਹਾਂ, ਮਾਸਕੋ ਪਹੁੰਚ ਕੇ ਸਾਨੂੰ ਇਮੀਗ੍ਰੇਸ਼ਨ ਤੇ ਰੋਕਿਆ ਜਾਂਦਾ, ਕਿਉਂਕਿ ਮੇਰੇ ਫੋਨ ਦੇ ਵਿੱਚ ਆਲਰੇਡੀ ਡਾਟਾ ਬਹੁਤ ਸੀ ਫੌਜੀਆਂ ਨੂੰ ਲੈ ਕੇ, ਸ਼ਾਇਦ ਉਹਨਾਂ ਨੂੰ ਸ਼ੱਕ ਹੋਇਆ ਹੋ ਸਕਦਾ ਇਮੀਗ੍ਰੇਸ਼ਨ ਨੂੰ ਵੀ ਸ਼ਾਇਦ ਇਹ ਕਿਤੇ ਜਾਜੂ ਜਾਸੂਸ ਤਾਂ ਨਹੀਂ ਹੈਗੇ ਜਾਂ ਹੋਰ ਕੁਝ ਗਲਤ ਇਰਾਦੇ ਦੇ ਨਾਲ Russia ਆਏ ਹੋਣ, ਤੇ ਉਹਨੇ ਸਾਨੂੰ ਛੇ ਤੋਂ ਅੱਠ ਘੰਟੇ ਵਾਸਤੇ ਬਿਠਾ ਲਿਆ।
ਇੰਡੀਅਨ ਐਮਬੈਸੀ ਨੇ ਮਨਾ ਕਰ ਦਿੱਤਾ ਵੀ ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ। ਵੀ ਦੁਸ਼ੰਤ, ਸੁਮਿਤ ਤੇ ਸੁਲਤਾਨ, ਇਹ ਤਿੰਨ ਬੰਦੇ ਨੇ ਜਿਨ੍ਹਾਂ ਨੇ ਇੱਕ ਸੌ ਛੱਬੀ ਬੰਦਿਆਂ ਤੋਂ ਲੈ ਕੇ ਇੱਕ ਹਜ਼ਾਰ ਬੰਦਾ ਜਿਹੜਾ ਰਸ਼ੀਅਨ ਆਰਮੀ ਦੇ ਵਿੱਚ ਟ੍ਰਾਂਸਫਰ ਕੀਤਾ ਤੇ ਇੱਕ ਬੰਦੇ ਦੇ ਪਿੱਛੇ ਸਤਾਈ ਲੱਖ ਰੁਪਈਆ ਇਹਨੇ ਜਿਹੜਾ ਘਪਲਾ ਕੀਤਾ, ਜਿਹੜਾ ਰਸ਼ੀਅਨ ਗਵਰਨਮੈਂਟ ਜੁਆਇਨਿੰਗ ਕਰਾਉਣ ਤੇ ਦੇ ਰਹੀ ਸੀ। ਆਪੋਜੀਸ਼ਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਆ ਵੀ ਰਾਹੁਲ ਗਾਂਧੀ ਜੀ ਨੂੰ ਮਿਲਾਂਗੇ ਜਾਂ ਓਵੈਸੀ ਜੀ ਨੂੰ ਮਿਲਾਂਗੇ ਜੋ ਗਏ ਹੋਏ ਨੇ। ਜੇ ਫਿਰ ਵੀ ਨਾ ਗੱਲ ਬਣੀ ਤੇ ਫਿਰ ਮੈਂ ਲਾਸਟ ਇਹੀ ਹੁਣ ਚੇਤਾਵਨੀ ਦੇਣਾ ਚਾਹੂੰਗਾ। ਜਿਹੜਾ ਆਪਣੇ ਪੰਜਾਬ ਦਾ ਪ੍ਰਸ਼ਾਸਨ ਜਾਂ ਆਪਣੇ ਮੁੱਖ ਮੰਤਰੀ ਸਾਹਿਬ ਹੈ, ਕਿਉਂਕਿ ਮੈਂ ਉਹਨਾਂ ਨੂੰ ਵੀ ਚਾਰ ਵਾਰੀ ਫਾਈਲ ਦੇ ਚੁੱਕਾ ਆਪਣੇ ਹੱਥੀਂ, ਮੇਰੇ ਕੋਲ ਵੀਡੀਓਜ਼ ਹੈਗੇ ਨੇ। ਮੈਂ ਉਹਨਾਂ ਦੀ ਪਾਰਟੀ ਨੂੰ ਕਿੰਨਾ ਕੁ ਸਪੋਰਟ ਕਰਦਾ ਸੀ ਮੈਨੂੰ ਪਤਾ, ਮੇਰੇ ਕੋਲ ਵੀਡੀਓਜ਼ ਹੈਗੀਆਂ ਨੇ ਮੈਂ ਕਿੰਨਾ ਕੁ ਉਹਨਾਂ ਨੂੰ ਸਪੋਰਟ, ਪਰ ਉਸ ਹਿਸਾਬ ਨਾਲ ਉਹਨੇ ਮੇਰੀ ਨਾ ਤਾਂ ਕੋਈ ਦਲੀਲ ਸੁਣੀ ਨਾ ਮੈਨੂੰ, ਜਦ ਕਿ ਉਹਨਾਂ ਦੇ ਹਲਕੇ ਦਾ ਜਿਹੜਾ ਇੰਚਾਰਜ ਹੈ, ਫਿਲੌਰ ਹਲਕੇ ਦਾ ਇੰਚਾਰਜ ਹੈ, ਉਹ ਤੱਕ ਨਹੀਂ ਮੈਨੂੰ ਪੁੱਛਣਾ। ਇਹਨਾਂ ਦੇ ਐਮਐਲਏ ਦੀ ਤਾਂ ਦੂਰ ਦੀ ਗੱਲ ਹੈ, ਹਜੇ ਤੱਕ ਇਹਨਾਂ ਦਾ ਕੋਈ ਨੁਮਾਇੰਦਾ ਜਾਂ ਇਹਨਾਂ ਨੂੰ ਜਿਹੜੀਆਂ ਫਾਈਲਾਂ ਦਿੱਤੀਆਂ ਹਜੇ ਤੱਕ ਉੱਤੇ ਕੋਈ ਕਾਰਵਾਈ ਨਹੀਂ। ਏਜੰਟਾਂ ਦੀ ਤਾਂ ਦੂਰ ਦੀ ਗੱਲ ਹੈ, ਇਹਨਾਂ ਨੇ ਜਿਹੜੀਆਂ ਮੇਰੀਆਂ ਫਾਈਲਾਂ ਦਿੱਤੀਆਂ, ਮੇਰੇ ਭਰਾ ਦੀ ਸ਼ਾਇਦ ਜਿਹੜੀ ਮਿਸਿੰਗ ਦੀ ਫਾਈਲ ਹੈ ਉਹ ਤੱਕ ਨਹੀਂ ਪੜ੍ਹੀ ਹੋਣੀ, ਕਾਰਵਾਈ ਤਾਂ ਦੂਰ ਦੀ ਗੱਲ ਹੈ।
ਪੰਜਾਬ ਦੀ ਨੌਜਵਾਨੀ ਲਗਾਤਾਰ ਫਰਜ਼ੀ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਰਹੀ ਹੈ। ਵਿਦੇਸ਼ਾਂ ਵਿੱਚ ਆਪਣਾ ਭਵਿੱਖ ਤਾਂ ਬਣਾਉਣਾ ਚਾਹੁੰਦੇ ਨੇ, ਪਰ ਉਹ ਵਿਰਲੇ ਹੀ ਨੇ ਜਿਹੜੇ ਜਾ ਕੇ ਉੱਥੇ ਸੈਟਲ ਹੋ ਪਾਉਂਦੇ ਨੇ, ਨਹੀਂ ਤਾਂ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਫਰਜ਼ੀ ਟਰੈਵਲ ਏਜੰਟਾਂ ਕਰਕੇ ਰੁਲਦੇ ਨਜ਼ਰ ਆਉਂਦੇ ਨੇ। ਅਜਿਹਾ ਹੀ ਇੱਕ ਮਾਮਲਾ ਜਲੰਧਰ ਤੋਂ ਹੈ। ਦੱਸ ਦਈਏ ਪਰਿਵਾਰ ਹੈ ਜਿਹੜਾ ਕਿ ਆਪਣੇ ਬੱਚੇ ਨੂੰ ਲੱਭਣ ਦੇ ਲਈ ਬਹੁਤ ਜਦੋਜਹਿਦ ਕਰ ਰਿਹਾ ਹੈ। ਅਰਮੀਨੀਆ ਤੋਂ ਇੱਕ ਨੌਜਵਾਨ ਆਨਲਾਈਨ ਐਡ ਦੇਖਦਾ, ਇਟਲੀ ਜਾਣ ਦੀ ਗੱਲ ਹੁੰਦੀ ਹੈ, ਏਜੰਟ ਕਿਤੇ ਹੋਰ ਫਸਾ ਦਿੰਦੇ ਨੇ ਤੇ ਅੱਜ ਇਹ ਗੱਲ ਪਤਾ ਲੱਗਦੀ ਹੈ ਮਾਪਿਆਂ ਨੂੰ ਕਿ ਜੋ ਉਹਨਾਂ ਦਾ ਬੇਟਾ ਆ, ਜੋ ਬਾਈ ਹੋਣਾ ਦਾ ਭਰਾ ਆ, ਉਹ Russia ਦੇ ਵਿੱਚ ਆ ਤੇ Russia ਦੀ ਫੌਜ ਦੇ ਵਿੱਚ ਉਸ ਨੂੰ ਭਰਤੀ ਕਰ ਲਿਆ ਜਾਂਦਾ। ਮਨਦੀਪ ਉਸ ਨੌਜਵਾਨ ਦਾ ਨਾਮ ਹੈ, ਹੈਂਡੀਕੈਪ ਹੈ ਥੋੜਾ। ਅਰਮੀਨੀਆ ਤੋਂ ਕਿੱਦਾਂ Russia ਦੇ ਵਿੱਚ ਫਸਦਾ ਹੈ, ਉਸ ਦਾ ਖੁਦ ਦਾ ਭਰਾ ਮਨਦੀਪ ਨੂੰ ਲੱਭਣ ਵਾਸਤੇ Russia ਤੱਕ ਵੀ ਹੋ ਕੇ ਆਉਂਦਾ ਹੈ, ਪਰ ਕਾਗਜ਼ਾਂ ਦਾ ਬੰਡਲ ਜਿਹੜਾ ਆਪਣੇ ਹੱਥ 'ਚ ਫੜ ਕੇ ਵਾਪਸ ਆਉਂਦਾ, ਪਰ ਭਰਾ ਦਾ ਕੁਝ ਵੀ ਪਤਾ ਨਹੀਂ ਲੱਗਦਾ। ਪੂਰੀ ਗੱਲਬਾਤ ਜਿਹੜੀ ਹੈ ਜਗਦੀਪ ਬਾਈ ਹੁਣਾਂ ਨਾਲ ਕਰਦੇ ਹਾਂ ਕਿ ਅਖੀਰਕਾਰ ਇਹਨਾਂ ਦੇ ਭਰਾ ਮਨਦੀਪ ਦੇ ਨਾਲ ਕੀ ਕੁਝ ਹੋਇਆ, ਇਸ ਵਕਤ ਮਨਦੀਪ ਕਿੱਥੇ ਹੈ, ਕਦੋਂ ਗਿਆ ਸੀ ਤੇ ਕੀ ਪੂਰਾ ਮਾਮਲਾ ਹੈ। ਬਾਈ, ਸਭ ਤੋਂ ਪਹਿਲਾਂ ਜਾਣਨਾ ਚਾਹੁੰਦੀ ਵੀ ਮਨਦੀਪ ਅਰਮੀਨੀਆ ਤੋਂ ਇਟਲੀ ਮੂਵ ਹੋਣ ਬਾਰੇ ਕਦੋਂ ਸੋਚਦਾ ਹੈ ਤੇ ਕਿਹੜੇ ਟਰੈਵਲ ਏਜੰਟ ਦੀ ਐਡ ਉਹਨਾਂ ਵੱਲੋਂ ਦੇਖੀ ਗਈ ਸੀ?
ਇਹ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਅਰਮੀਨੀਆ ਗਏ ਸੀਗੇ। ਅਰਮੀਨੀਆ ਤੋਂ ਇਹਨੀ ਕੋਈ ਐਡ ਦੇਖ ਲਈ, ਉਸ ਤੋਂ ਬਾਅਦ ਇਹਨੀ ਭੁਲੱਥਾਂ ਦੇ ਸੀਗੇ ਏਜੰਟ, ਮੇਨ ਸੀਗਾ ਇੱਕ ਸੰਦੀਪ ਹੰਸ ਗੁਰਪ੍ਰੀਤ ਜੋ ਗੁਰਦਾਸਪੁਰ ਦਾ, ਸੰਦੀਪ ਜਿਹੜਾ ਉਹ ਭੁਲੱਥਾਂ ਦਾ, ਅਤੇ ਇੱਕ ਅੰਕਿਤ ਡੌਂਕਰ ਜਿਹੜਾ ਕਿ ਇਹਦਾ ਭਾਣਜਾ ਸੀ ਸੰਦੀਪ ਹੰਸ ਦਾ, ਉਹ ਲਿੱਟਾਂ ਦੇ ਰਹਿਣ ਵਾਲੇ, ਇੱਕ ਉਹਦਾ ਭਰਾ ਇੱਥੇ, ਇੱਕ ਹੋਰ ਭਰਾ ਉਹਦਾ ਜਸ਼ਨ। ਇਹ ਤਿੰਨ ਚਾਰ ਜਾਣੇ ਬੰਦੇ ਮਿਲ ਕੇ ਜਿਹਨੀ ਫਰਾਡ ਕੀਤਾ ਬਹੁਤ ਤਕੜਾ। ਅਤੇ ਅਰਮੀਨ ਇਹਨੇ ਐਡ ਦਿੱਤੀ ਹੋਈ ਸੀ ਫੇਸਬੁੱਕ 'ਤੇ ਕਾਫੀ ਵੱਡੀ, ਅਤੇ ਉਹ ਉਹਨੇ ਪੜ੍ਹੀ ਚਾਰ ਪੰਜ ਬੰਦਿਆਂ ਨੇ, ਅਤੇ ਉਹ ਪੜ੍ਹ ਕੇ ਉਹਨੇ ਅੱਗੇ ਜਾਣ ਦਾ ਫੈਸਲਾ ਕਰ ਲਿਆ ਇਟਲੀ। ਇਟਲੀ ਇਹਨੇ ਕਿਹਾ ਸੀਗਾ ਵੀ ਅਸੀਂ ਜਿਹੜੇ ਪੈਸੇ ਆ ਉਹ ਤੁਹਾਡੇ ਕੋਲ ਇਟਲੀ ਪਹੁੰਚ ਕੇ ਲਵਾਂਗੇ, ਵੀ ਰਸਤੇ ਤੁਹਾਡੇ ਕੋਲ ਕੋਈ ਪੈਸਾ ਨਹੀਂ ਲੈਣਾ ਹੈਗਾ, ਵੀ ਤੁਹਾਨੂੰ ਭੇਜਾਂਗੇ ਵੀ ਬਾਏ ਪਲੇਨ, ਕੋਈ ਡੋਂਕੀ ਦਾ ਰਸਤਾ ਨਹੀਂ ਹੈਗਾ।
ਹੂੰ
ਅਤੇ ਇਹ ਦੋ ਦਿਨ ਵਾਸਤੇ Russia ਮੂਵ ਕਰਦੇ ਆ ਬਾਏ ਪਲੇਨ, ਅਤੇ ਜਦੋਂ ਐਂਟਰੀ ਹੁੰਦੀ ਹੈ ਉੱਥੇ ਇਹਨਾਂ ਨੂੰ ਮਹੀਨੇ ਗਿਆਰਾਂ ਗਿਆਰਾਂ ਜਾਂ ਵੀਹ ਵੀਹ ਦਿਨ ਦੀ ਐਂਟਰੀ ਮਿਲਦੀ ਹੈ ਸਾਰਿਆਂ ਨੂੰ। ਅਤੇ ਇਹਨਾਂ ਨੂੰ ਦੱਸਿਆ ਜਾਂਦਾ ਵੀ ਦੋ ਦਿਨ ਵਾਸਤੇ ਇੱਥੇ ਤੁਸੀਂ ਰੁਕਣਾ ਵਾ, ਉਸ ਤੋਂ ਬਾਅਦ ਤੁਹਾਡੀ ਇੱਕ ਡੋਮੈਸਟਿਕ ਫਲਾਈਟ ਹੋਏਗੀ ਫਿਨਲੈਂਡ ਵਾਸਤੇ, ਫਿਨਲੈਂਡ ਤੋਂ ਅੱਗੇ ਤੁਹਾਡੀ ਡੋਮੈਸਟਿਕ ਫਲਾਈਟ ਮਹੀਨੇ ਬਾਅਦ ਅਸੀਂ ਕਰਵਾਵਾਂਗੇ ਇਟਲੀ ਲਈ, ਜਦੋਂ ਤੁਸੀਂ ਇਟਲੀ ਪਹੁੰਚ ਗਏ ਅਸੀਂ ਉਦੋਂ ਪੈਸੇ ਲਵਾਂਗੇ। ਪਰ ਜਦੋਂ ਬੰਦੇ Russia ਪਹੁੰਚ ਜਾਂਦੇ ਆ ਅਤੇ ਦੋ ਦਿਨ ਉਹਨਾਂ ਨੂੰ ਬੜੇ ਸੋਹਣੇ ਰੱਖਦੇ ਆ, ਅਤੇ ਦੋ ਦਿਨ ਬਾਅਦ ਉਹਨਾਂ ਨੂੰ ਗੱਡੀਆਂ 'ਚੋਂ ਬੇਲਾਰੂਸ ਲੈ ਕੇ ਜਾਇਆ ਜਾਂਦਾ।
ਹੂੰ
ਬੇਲਾਰੂਸ ਪਹਿਲਾਂ ਵੀ ਉੱਥੇ ਜਿੱਥੇ ਉਹਨਾਂ ਨੂੰ ਸ਼ਿਫਟ ਕੀਤਾ ਜਾਂਦਾ, ਉੱਥੇ ਹੋਰ ਬਹੁਤ ਜ਼ਿਆਦਾ ਪੰਜਾਬੀ ਜਿਹੜੇ ਬੈਠੇ ਹੁੰਦੇ, ਜਿਨ੍ਹਾਂ ਦੇ ਪਾਸਪੋਰਟ ਅੰਕਿਤ ਡੌਂਕਰ ਅਤੇ ਉਹਦੇ ਨਾਲ ਇੱਕ ਪਾਕਿਸਤਾਨੀ ਏਜੰਟ ਭੱਟ ਜਿਹੜਾ ਸੀਗਾ, ਇਹ ਦੱਸਦੇ ਸੀਗੇ, ਅਤੇ ਉਹਨੇ ਪਾਸਪੋਰਟ ਉਹ ਸਾਰਿਆਂ ਦੇ ਫੜੇ ਹੋਏ ਸੀ। ਕੁਦਰਤੀ ਵੀ ਇਹ ਬੰਦਿਆਂ ਦੇ ਜਿਹੜੇ ਪਾਸਪੋਰਟ ਉਹਨੇ ਨਹੀਂ ਫੜੇ, ਪਰ ਇਹਨਾਂ ਨਾਲ ਕੁੱਟਮਾਰ ਜਾਂ ਦੁਰਵਿਹਾਰ ਕਰਨਾ ਸ਼ੁਰੂ ਕਰਤਾ, ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰਤੀ, ਜਿਹੜੇ ਕਿ ਸਾਡੇ ਹੌਲੀ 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 ਥੋੜ੍ਹੇ ਥੋੜ੍ਹੇ ਟਰਾਂਸਫਰ ਹੁੰਦੇ ਹੁੰਦੇ ਇਕੱਤੀ ਲੱਖ ਚਾਲੀ ਹਜ਼ਾਰ ਅਸੀਂ ਅਮਾਊਂਟ ਇਹਨਾਂ ਨੂੰ ਦੇ ਚੁੱਕੇ ਹਾਂ ਹਜੇ ਤੱਕ।
ਹੂੰ ਹੂੰ
ਉਸ ਤੋਂ ਬਾਅਦ ਜਿੱਦਾਂ ਇਹ ਖੱਜਲ ਕਰਦੇ ਗਏ, ਉੱਥੇ ਵੇਟ ਕਰਵਾਈ ਗਏ, ਮਹੀਨਾ ਨਿਕਲ ਗਿਆ, ਡੇਢ ਮਹੀਨਾ ਨਿਕਲ ਗਿਆ। ਉਸ ਤੋਂ ਬਾਅਦ ਚਾਰ ਬੰਦੇ ਜਿਹੜੇ ਉੱਥੋਂ ਖੱਜਲ ਹੋ ਕੇ ਵਾਪਸ ਆ ਗਏ। ਵਾਪਸ ਆ ਕੇ ਅਸੀਂ ਸੰਦੀਪ ਹੰਸ, ਗੁਰਪ੍ਰੀਤ, ਅੰਕਿਤ ਡੌਂਕਰ ਅਤੇ ਕੀ ਨਾਮ ਹੈ ਰਸ਼ ਜਸ਼ਨ, ਉਹਨਾਂ 'ਤੇ ਕੰਪਲੇਂਟ ਕਰਨ ਚੱਲ ਗਏ ਸੀ ਅਸੀਂ ਥਾਣੇ ਆਪਣੇ ਗਰਾਇਆ।
ਹੂੰ ਹੂੰ
ਅਤੇ ਜਦੋਂ ਅਸੀਂ ਕੰਪਲੇਂਟ ਕਰਨ ਪਹੁੰਚੇ, ਅਸੀਂ ਉਹਨਾਂ ਨੂੰ ਲਾਸਟ ਵਾਰੀ ਕਾਲ ਕੀਤੀ ਵੀ ਅਸੀਂ ਕੰਪਲੇਂਟ ਕਰਨ ਲੱਗੇ ਹਾਂ, ਵੀ ਤੁਸੀਂ ਸਾਡੇ ਪੈਸੇ ਮੋੜਨੇ ਜਾਂ ਨਹੀਂ ਮੋੜਨੇ। ਅਤੇ ਉਹਨੇ ਕਿਹਾ ਸੀਗਾ ਵੀ ਅਸੀਂ ਚਾਰ ਬੰਦਿਆਂ ਦੇ ਪੈਸੇ ਮੋੜ ਦਿੰਦੇ, ਪੰਜਵੇਂ ਬੰਦਾ ਜਿਹੜਾ ਉੱਥੇ ਹੈਗਾ ਉਹਨੂੰ ਕੰਮ 'ਤੇ ਲਵਾ ਦਿੰਦੇ ਹਾਂ, ਜਦ ਕਿ ਉਹਦੀ ਫਲਾਈਟ ਦੋ ਜਾਂ ਤਿੰਨ ਦਿਨ ਬਾਅਦ ਅਸੀਂ ਕਰਵਾਤੀ ਕਰਵਾਉਣੀ ਸੀ, ਮੈਂ ਪੈਸੇ ਭੇਜ ਚੁੱਕਾ ਸੀ।
ਹੂੰ
ਅਤੇ ਪਰ ਉਹ ਬੰਦਾ ਕਹਿੰਦੇ ਵੀ ਆਪਾਂ ਤੁਹਾਨੂੰ ਕੰਮ 'ਤੇ ਲਵਾ ਦਿੰਦੇ ਇੱਕ ਬੰਦਾ। ਅਸੀਂ ਉਹਨਾਂ ਨੂੰ ਲੋਕੇਸ਼ਨ ਦੇ ਦਿੱਤੀ, ਜਿਹੜਾ ਉੱਧਰ ਭਾਣਜਾ ਸੀਗਾ ਅੰਕਿਤ ਡੌਂਕਰ ਸੰਦੀਪ ਹੰਸ ਦਾ, ਉਹਨੂੰ ਜਦੋਂ ਲੋਕੇਸ਼ਨ ਦਿੰਦੇ ਹਾਂ ਦਸੰਬਰ ਦੇ ਵਿੱਚ ਲਾਸਟ ਵਿੱਚ, ਅਤੇ ਜਨਵਰੀ ਵਿੱਚ ਮੈਨੂੰ ਵੀਡੀਓ ਆਉਂਦੀਆਂ ਕੁੱਟ ਮਾਰਦੀਆਂ ਵੀ ਚਾਰ ਲੱਖ ਰੁਪਏ ਦੀ ਉਹ ਜਿਹਦੇ ਵਿੱਚ ਡਿਮਾਂਡ ਕਰਦੇ ਆ, ਅਤੇ ਮਨਦੀਪ ਨੂੰ ਕੁੱਟਮਾਰ ਦੀ ਜਿਹੜੀ ਵੀਡੀਓ ਬਣਾ ਕੇ ਭੇਜਦਾ।
ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਕੰਪਲੇਂਟ ਕਰਦੇ ਹਾਂ, ਅਤੇ ਉਸ ਤੋਂ ਬਾਅਦ ਉਹਦਾ ਡਾਇਰੈਕਟ ਜਿਹੜਾ ਫੋਨ ਬੰਦ ਹੋ ਜਾਂਦਾ ਜਨਵਰੀ 'ਚ, ਉਹ ਸਿੱਧਾ ਜਾ ਕੇ ਖੁੱਲ੍ਹਦਾ ਮਾਰਚ ਵਿੱਚ।
ਹੂੰ
ਮਾਰਚ ਵਿੱਚ ਜਦੋਂ ਉਹਦਾ ਫੋਨ ਖੁੱਲ੍ਹਿਆ ਤਾਂ ਉਹਨੇ ਮੈਨੂੰ ਕਾਲ ਕੀਤੀ, ਅਤੇ ਉਹਦੇ ਵਿੱਚ ਇਹੀ ਦੱਸਿਆ ਗਿਆ ਵੀ ਮੈਨੂੰ ਵੀ ਮੈਨੂੰ ਇਹਨੇ ਕੰਮ ਦੇ ਚੱਕਰ ਦੇ ਵਿੱਚ Russia ਆਰਮੀ ਦੇ ਵਿੱਚ ਭਰਤੀ ਕਰਵਾ ਦਿੱਤਾ, ਮੈਨੂੰ ਇੱਥੋਂ ਕਢਵਾ ਲਓ, ਨਹੀਂ ਤਾਂ ਇਹ ਮੈਨੂੰ ਮਰਵਾ ਦੇਣਗੇ।
ਹੂੰ ਅੱਛਾ, ਲਾਸਟ ਵਾਰ ਮਨਦੀਪ ਦਾ ਤੁਹਾਨੂੰ ਮੈਸੇਜ ਜਾਂ ਕਾਲ ਕਦੋਂ ਆਉਂਦੀ ਹੈ? ਉਦੋਂ ਬਾਅਦ ਕਿੰਨਾ ਟਾਈਮ ਹੋ ਗਿਆ ਕਿ ਮਨਦੀਪ ਦੇ ਨਾਲ ਤੁਹਾਡਾ ਕੰਟੈਕਟ ਨਹੀਂ ਹੈ?
ਤਿੰਨ ਮਾਰਚ ਦੋ ਹਜ਼ਾਰ ਚੌਵੀ ਨੂੰ ਮੈਨੂੰ ਲਾਸਟ ਕਾਲ ਆਈ ਸੀ ਸ਼ਾਮ ਨੂੰ ਸੱਤ ਕੁ ਵਜੇ।
ਹੂੰ
ਉਸ ਤੋਂ ਬਾਅਦ ਅੱਜ ਤੱਕ ਉਹਦਾ ਕੋਈ ਵੀ ਜਿਹੜਾ ਸੁਰਾਗ ਜਾਂ ਕੋਈ ਲੋਕੇਸ਼ਨ ਕਹਿ ਦਈਏ ਜਾਂ ਕੋਈ ਪਤਾ ਕਹਿ ਦਈਏ ਜਾਂ ਕੁਛ ਵੀ, ਉਹਦੇ ਨਾਲ ਦੇ ਬੰਦੇ ਤੱਕ ਨਹੀਂ ਕੁਛ ਵੀ ਪਤਾ ਹੈਗਾ।
ਹੂੰ
ਜਿਹੜੇ ਉਹਦੇ ਨਾਲ ਗਏ ਹੋਏ ਉਹਨਾਂ ਤੱਕ ਦਾ ਨਹੀਂ ਕੁਛ ਵੀ ਪਤਾ, ਜਿਨ੍ਹਾਂ ਵਿੱਚੋਂ ਆਜ਼ਮਗੜ੍ਹ ਦੇ ਕੁਛ ਬੰਦੇ ਨੇ ਜਿਨ੍ਹਾਂ ਦੀਆਂ ਦੋ ਤਿੰਨ ਬੰਦਿਆਂ ਦੀਆਂ ਡੈੱਡ ਬੋਡੀਜ਼ ਇੰਡੀਆ ਆ ਚੁੱਕੀਆਂ ਨੇ।
ਹੂੰ
ਅਤੇ ਸਾਨੂੰ ਇਹ ਡਰ ਦਿਨ ਰਾਤ ਲੱਗਦਾ ਰਹਿੰਦਾ ਵੀ ਕਿਤੇ ਉਹਦੇ ਨਾਲ ਵੀ ਇੱਦਾਂ ਦਾ ਕੋਈ ਭਾਣਾ ਨਾ ਵਾਪਰ ਜੇ। ਇਸ ਕਰਕੇ ਅਸੀਂ ਵਿਦੇਸ਼ ਮੰਤਰਾਲੇ ਵਾਰ-ਵਾਰ ਉਹਨਾਂ ਨੂੰ ਅਪੀਲ ਕੀਤੀ ਅਤੇ ਉਹਨਾਂ ਨਾਲ ਮੀਟਿੰਗਾਂ, ਅਸੀਂ ਚਾਰ ਤੋਂ ਪੰਜ ਮੀਟਿੰਗਾਂ ਉਹਨਾਂ ਦੇ ਨਾਲ ਕਰ ਚੁੱਕੇ ਹਾਂ, ਜਿਨ੍ਹਾਂ ਦਾ ਕੋਈ ਵੀ ਹਜੇ ਤੱਕ ਸਾਨੂੰ ਸੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਹੂੰ
ਅਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਮਾਸਕੋ ਜਾਣ ਦਾ ਫੈਸਲਾ, Russia ਜਾਣ ਦਾ ਫੈਸਲਾ ਕੀਤਾ ਸੀਗਾ ਵੀ ਜੇ ਆਪਣੀ ਕੀ ਨਾਮ ਹੈ ਵਿਦੇਸ਼ ਮੰਤਰਾਲੇ ਜਾਂ ਆਪਣੇ ਭਾਰਤੀ ਦੂਤਾਵਾਸ ਮਾਸਕੋ ਆਪਾਂ ਨੂੰ ਕੋਈ ਇਨਫੋਰਮੇਸ਼ਨ ਨਹੀਂ ਪ੍ਰੋਵਾਈਡ ਕਰਵਾ ਰਿਹਾ, ਆਪਾਂ ਜਾ ਆਪ ਜਾ ਕੇ ਉੱਥੇ ਭਾਲ ਕਰਨੀ ਸ਼ੁਰੂ ਕਰਾਂਗੇ ਜਾਂ ਉਹਨਾਂ ਦੀ ਮਿਨਿਸਟਰੀ ਦੇ ਨਾਲ ਜਾਂ ਉਹਨਾਂ ਦੇ ਆਫਿਸਾਂ ਦੇ ਵਿੱਚ, ਸਰਕਾਰੀ ਜਿਹੜੇ ਆਫਿਸ ਉਹਨਾਂ ਦੇ ਮਿਲਟਰੀ ਦੇ, ਉਹਨਾਂ 'ਚ ਜਾ ਕੇ ਪੁੱਛਗਿੱਛ ਕਰਾਂਗੇ ਵੀ ਸਾਡੇ ਬੰਦੇ ਹੈਗੇ ਕਿੱਥੇ, ਪਿਛਲੇ ਇੱਕ ਸਾਲ ਤੋਂ ਉਹਨਾਂ ਦਾ ਮਿਸਿੰਗ ਚੱਲਦਾ ਪਿਆ ਵਾ।
ਹੂੰ ਹੂੰ ਹੂੰ
ਅਤੇ ਅਸੀਂ ਮਾਸਕੋ ਪਹੁੰਚਦੇ ਹਾਂ, ਮਾਸਕੋ ਪਹੁੰਚ ਕੇ ਸਾਨੂੰ ਇਮੀਗ੍ਰੇਸ਼ਨ 'ਤੇ ਰੋਕਿਆ ਜਾਂਦਾ, ਕਿਉਂਕਿ ਮੇਰੇ ਫੋਨ ਦੇ ਵਿੱਚ ਆਲਰੇਡੀ ਡਾਟਾ ਬਹੁਤ ਸੀ ਫੌਜੀਆਂ ਨੂੰ ਲੈ ਕੇ, ਸ਼ਾਇਦ ਉਹਨਾਂ ਨੂੰ ਸ਼ੱਕ ਹੋਇਆ ਹੋ ਸਕਦਾ ਇਮੀਗ੍ਰੇਸ਼ਨ ਨੂੰ ਵੀ ਸ਼ਾਇਦ ਇਹ ਕਿਤੇ ਜਾਜੂ ਜਾਸੂਸ ਤਾਂ ਨਹੀਂ ਹੈਗੇ ਜਾਂ ਹੋਰ ਕੁਝ ਗਲਤ ਦੇ ਇਰਾਦੇ ਦੇ ਨਾਲ Russia ਆਏ ਹੋਣ।
ਹੂੰ ਬਿਲਕੁਲ।
ਅਤੇ ਉਹਨੇ ਸਾਨੂੰ ਛੇ ਤੋਂ ਅੱਠ ਘੰਟੇ ਵਾਸਤੇ ਬਿਠਾ ਲਿਆ ਅਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੇਰਾ ਦਿਮਾਗ ਕੰਮ ਕੀਤਾ ਅਤੇ ਮੈਂ ਇੰਡੀਆ ਚਰਨਜੀਤ ਸਿੰਘ ਜੋ ਆਪਣੇ ਜੁਆਇੰਟ ਸੈਕਟਰੀ ਆ ਵਿਦੇਸ਼ ਮੰਤਰਾਲੇ ਦੇ, ਉਹਨਾਂ ਨੂੰ ਕਾਲ ਕੀਤੀ ਵੀ ਮੈਨੂੰ ਇੱਦਾਂ ਇੱਦਾਂ ਕਰਕੇ ਨਹੀਂ ਰੋਕਿਆ ਹੋਇਆ ਵਾ। ਉਹਨੇ ਕਿਹਾ ਵੀ ਸਾਨੂੰ ਪਹਿਲਾਂ ਕਿਉਂ ਨਹੀਂ ਕਾਲ ਕੀਤੀ?
ਹੂੰ
ਮੈਨੂੰ ਲੱਗਦਾ ਸੀਗਾ ਵੀ ਇਹ ਜਿਹੜੇ ਆ ਘੰਟਾ ਦੋ ਘੰਟੇ ਬਿਠਾ ਕੇ ਮੈਨੂੰ ਛੱਡ ਦੇਣਗੇ, ਪਰ ਇੱਦਾਂ ਨਹੀਂ ਹੋਇਆ ਕੁਛ ਵੀ। ਅਤੇ ਉਸ ਤੋਂ ਬਾਅਦ ਉਹਨੇ ਭਾਰਤੀ ਦੂਤਾਵਾਸ ਜੋ ਮਾਸਕੋ ਉਹਨਾਂ ਨੂੰ ਕਾਲ ਕੀਤੀ, ਉਹ ਅੱਧੇ ਪੰਜ ਜਾਂ ਦਸ ਮਿੰਟਾਂ 'ਚ ਮੈਨੂੰ ਉਹਨਾਂ ਦੀ ਕਾਲ ਆ ਗਈ ਅਤੇ ਦੋ ਕੁ ਘੰਟੇ ਬਾਅਦ ਮੈਨੂੰ ਉਹ ਉੱਥੋਂ ਆ ਕੇ ਲੈ ਗਏ।
ਹੂੰ
ਉਸ ਤੋਂ ਬਾਅਦ ਉਹਨੇ ਪੁੱਛਿਆ ਵੀ ਸਾਨੂੰ ਤੁਸੀਂ ਜਾਣਾ ਕਿੱਥੇ ਆ? ਅਤੇ ਮੈਨੂੰ ਇਹ ਸੀਗਾ ਵੀ ਇਹ ਫਟਾਫਟ ਚਲੇ ਜਾਣ, ਮੈਂ ਜਿਹੜੀ ਆਪਣੀ ਕਾਰਵਾਈ ਕਰਨ ਆਇਆ ਵੀ ਮੈਂ ਤੁਹਾਨੂੰ ਸਵੇਰੇ, ਮੈਂ ਉਹਨਾਂ ਨੂੰ ਕਹਿ ਤਾ ਮੈਂ ਸਵੇਰੇ ਆ ਕੇ ਮਿਲੂੰਗਾ, ਵੀ ਮੈਨੂੰ ਹੁਣ ਜਾ ਲੈਣ ਦਿਓ ਕਮਰੇ ਵਗੈਰਾ ਦੇ ਵਿੱਚ।
ਹੂੰ
ਉਹਨੇ ਮੈਨੂੰ ਪੁੱਛਿਆ ਵੀ ਅਰੇਂਜਮੈਂਟ ਹੈਗਾ ਤੁਹਾਡੇ ਕੋਲ? ਮੈਂ ਉਹਨਾਂ ਨੂੰ ਕਹਿ ਤਾ ਓਕੇ ਹੈਗਾ ਵਾ, ਜਦ ਕਿ ਮੇਰੇ ਕੋਲ ਕੋਈ ਅਰੇਂਜਮੈਂਟ ਨਹੀਂ ਸੀਗਾ ਉਸ ਟਾਈਮ।
ਨਹੀਂ, ਇੱਥੋਂ ਪੰਜਾਬ ਤੋਂ ਕਿਸੇ ਨਾਲ ਕੰਟੈਕਟ ਕੀਤਾ ਸੀ ਤੁਸੀਂ ਕਿ ਅਸੀਂ Russia ਜੇਕਰ ਪਹੁੰਚਾਂਗੇ ਤਾਂ ਸਾਡਾ ਰਹਿਣ ਦਾ ਬੰਦੋਬਸਤ ਕਰ ਦਿਓ, ਸਾਡੇ ਖਾਣ ਪੀਣ ਦਾ ਬੰਦੋਬਸਤ ਕਰ ਦਿਓ, ਕੀ ਬਣਿਆ ਉਹਦਾ?
ਹਾਂਜੀ, ਬਿਲ ਬਿਲਕੁਲ ਬਿਲਕੁਲ ਅਸੀਂ ਨਾ ਜਾ ਕੇ ਮੰਦਿਰ ਵਿੱਚ ਰੁਕਣਾ ਸੀਗਾ। ਉਹ ਬੰਦਾ ਸੀਗਾ ਅੰਮ੍ਰਿਤਸਰ ਦਾ, ਉਹ ਫੋਨ ਨਹੀਂ ਸੀ ਉਠਾ ਰਿਹਾ ਜਾਂ ਉਹਨੂੰ ਸ਼ਾਇਦ ਪਤਾ ਨਹੀਂ ਲੱਗਿਆ ਅਤੇ ਉਸ ਟਾਈਮ ਅਸੀਂ ਪਰ ਫਸ ਗਏ ਸੀ, ਕਿਉਂਕਿ ਅੱਧਾ ਪੌਣਾ ਘੰਟਾ ਹਨੇਰਾ ਹੋਈ ਜਾਣ ਡਿਆ ਸੀਗਾ ਅਤੇ ਠੰਡ ਕਾਫੀ ਸੀਗੀ, ਕੱਪੜੇ ਅਸੀਂ ਉਸ ਹਿਸਾਬ ਨਾਲ ਪਾਏ ਨਹੀਂ ਸੀਗੇ।
ਹੂੰ
ਅਤੇ ਫਿਰ ਅਸੀਂ ਉੱਥੇ ਦਾ ਇੱਕ ਪਠਾਨ ਬੰਦਾ ਜਿਹੜਾ ਸਾਡੇ ਕੰਟੈਕਟ ਦੇ ਵਿੱਚ ਜਦੋਂ ਮਨਦੀਪ ਹੁਣੀ ਮਿਸਿੰਗ ਹੋਏ ਆ ਉਸ ਤੋਂ ਦੋ ਕੁ ਮਹੀਨੇ ਬਾਅਦ ਉਹ ਸਾਡੇ ਕੰਟੈਕਟ ਦੇ ਵਿੱਚ ਆਇਆ, ਉਹ ਕਾਫੀ ਉਹਨੇ ਹੈਲਪ ਕੀਤੀ ਅਤੇ ਬੰਦੇ ਉੱਥੋਂ ਕਢਵਾਏ ਵੀ ਨੇ।
ਹੂੰ ਹੂੰ
ਉਹ ਸਾਡੇ ਲਿੰਕ ਵਿੱਚ ਆਇਆ, ਮੈਂ ਉਹਨੂੰ ਕਾਲ ਕੀਤੀ, ਉਸ ਬੰਦੇ ਨੇ ਸਾਨੂੰ ਟੈਕਸੀ ਕਰਵਾ ਕੇ ਦਿੱਤੀ, ਉਹਨੇ ਸਾਨੂੰ ਜਿਹੜਾ ਆ ਹੋਟਲ ਲੈ ਕੇ ਦਿੱਤਾ। ਅਤੇ ਉਸ ਤੋਂ ਅਗਲੇ ਦਿਨ ਅਸੀਂ ਭਾਰਤੀ ਦੂਤਾਵਾਸ ਜਿਹੜਾ ਆਪਣਾ ਮਾਸਕੋ ਹੈ ਅੰਬੈਸੀ, ਉੱਥੇ ਚਲੇ ਗਏ। ਅਸੀਂ ਉਹਨਾਂ ਨੂੰ ਜਾ ਕੇ ਆਪਣੀ ਸਾਰੀ ਸਟੋਰੀ ਦੱਸੀ, ਅਸੀਂ ਕੀ ਕਰਨ ਆਏ ਹਾਂ।
ਹੂੰ
ਅਤੇ ਅੱਧੀ ਜਾਣਕਾਰੀ ਜਿਹੜੀ ਸੀ ਉਹ ਇੰਡੀਆ ਤੋਂ ਵਿਦੇਸ਼ ਮੰਤਰਾਲਾ ਨੇ ਉਹਨਾਂ ਨੂੰ ਦੇ ਦਿੱਤੀ ਸੀ। ਅਤੇ ਅਸੀਂ ਉਹਨਾਂ ਦਾ ਸਹਿਯੋਗ ਮੰਗਿਆ ਸੀਗਾ ਵੀ ਸਾਨੂੰ ਇੱਕ ਟਰਾਂਸਲੇਟਰ ਦਿੱਤਾ ਜਾਵੇ, ਕਿਉਂਕਿ ਸਾਨੂੰ ਰਸ਼ੀਅਨ ਭਾਸ਼ਾ ਨਹੀਂ ਆਉਂਦੀ, ਅਤੇ ਸਾਨੂੰ ਆਫਿਸ ਜਿਹੜੇ ਆ ਉਹ ਦੱਸ ਦਿੱਤੇ ਜਾਣ, ਲੋਕੇਸ਼ਨ ਦੱਸ ਦਿੱਤੀ ਜਾਵੇ, ਅਸੀਂ ਕਿਹੜੇ ਕਿਹੜੇ ਆਫਿਸ ਵਿਜ਼ਿਟ ਕਰਨਾ Russia ਦੇ ਮਿਲਟਰੀ ਆਫਿਸ ਜਿਹੜੇ।
ਹੂੰ
ਪਰ ਉਹਨੇ ਸਾਫ਼ ਹੱਥ ਖੜ੍ਹੇ ਕਰ ਦਿੱਤੇ ਸੀ ਕਿ ਇਹ ਸਾਰਾ ਕੁਝ ਤੁਹਾਨੂੰ ਆਪ ਹੀ ਕਰਨਾ ਪੈਣਾ, ਅਸੀਂ ਕੁਛ ਨਹੀਂ।
ਰਸ਼ੀਅਨ ਐਮਬੈਸੀ ਨੇ ਮਨਾ ਕਰ ਦਿੱਤਾ ਕਿ ਹੈਲਪ ਨਹੀਂ ਕਰਨੀ?
ਇੰਡੀਅਨ ਐਮਬੈਸੀ ਨੇ ਇੰਡੀਅਨ ਐਮਬੈਸੀ ਨੇ ਮਨਾ ਕਰ ਦਿੱਤਾ ਵੀ ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦੇ, ਜਦ ਕਿ ਅਸੀਂ ਪਹਿਲਾਂ ਇੱਥੇ ਭਾਰਤੀ ਦੂਤਾ ਇੰਡੀਅਨ ਗੌਰਮੈਂਟ ਨੂੰ ਅਸੀਂ ਦੱਸ ਕੇ ਗਏ ਸੀ, ਵਿਦੇਸ਼ ਮੰਤਰਾਲੇ ਨੂੰ ਵੀ ਚੱਲੇ ਆ, ਅਤੇ ਉਹਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਤੁਹਾਡੀ ਪੂਰੀ ਹੈਲਪ ਕੀਤੀ ਜਾਏਗੀ ਉੱਥੇ ਜਾ ਕੇ।
I mean Indian embassy ਨੇ। ਹੂੰ
ਸਿਰਫ ਅੰਬੈ ਅੰਬੈਸੀ ਨੇ ਕੀ ਸਾਡੀ ਹੈਲਪ ਕੀਤੀ? ਏਅਰਪੋਰਟ ਤੋਂ ਬਾਹਰ ਕਢਵਾਇਆ, ਉਸ ਤੋਂ ਬਾਅਦ ਛੱਡ ਦਿੱਤਾ ਸਾਨੂੰ।
ਹੂੰ
ਉਸ ਤੋਂ ਬਾਅਦ ਉਹ ਸਾਡੇ ਕੋਲ ਜਾਣਕਾਰੀ ਮੰਗਦੇ ਸੀਗੇ ਵੀ ਤੁਸੀਂ ਕੀ ਕੀਤਾ ਇੰਨੇ ਦਿਨਾਂ ਦੇ ਵਿੱਚ। ਸਾਨੂੰ ਆਉਣ ਲੱਗੇ ਵੀ ਉਹ ਇਹੀ ਗੱਲ ਪੁੱਛਦੇ ਸੀ, ਤੁਸੀਂ ਕੀ ਕੀਤਾ।
ਹੂੰ
ਫਿਰ ਮੈਂ ਉਹਨਾਂ ਨੂੰ ਲਾਸਟ ਇੱਕੋ ਹੀ ਸਵਾਲ ਪੁੱਛਿਆ ਵੀ ਤੁਸੀਂ ਇੱਕ ਸਾਲ ਦੇ ਵਿੱਚ ਸਾਨੂੰ ਕੀ ਦਿੱਤਾ? ਤੁਸੀਂ ਸਿਰਫ ਮਿਸਿੰਗ ਤੋਂ ਇਲਾਵਾ ਸਾਨੂੰ ਕੁਛ ਨਹੀਂ ਦੱਸਿਆ ਵੀ ਸਾਡੇ ਬੱਚੇ ਹੈਗੇ ਕਿੱਥੇ, ਉਹਨਾਂ ਦਾ ਬੈਚ ਨੰਬਰ ਕੀ ਹੈ, ਉਹਨਾਂ ਦਾ ਕੰਟਰੈਕਟ ਕੀ ਹੈ, ਕਿੱਥੋਂ ਭਰਤੀ ਹੋਏ ਸੀ, ਸਾਨੂੰ ਕੁਛ ਨਹੀਂ ਸੀ ਪਤਾ। ਮੈਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਉਹ ਸੈਂਟ ਪੀਟਰਬਰਗਸ ਤੋਂ ਭਰਤੀ ਹੋਏ ਨੇ, ਡੋਨਾਂਸ ਸ਼ਹਿਰ ਭੇਜਿਆ ਗਿਆ, ਉਹਨਾਂ ਦੀ ਉੱਥੇ ਟ੍ਰੇਨਿੰਗ ਹੋਈ ਹੈ, ਉੱਥੋਂ ਉਹਨਾਂ ਨੂੰ ਅੱਗੇ ਤਿੰਨ ਸੌ ਕਿਲੋਮੀਟਰ ਹੋਰ ਅੱਗੇ ਭੇਜਿਆ ਗਿਆ ਜੰਗ ਦੇ ਫਰੰਟ ਦੇ ਵਿੱਚ।
ਹੂੰ
ਉੱਥੇ ਜਾ ਕੇ ਪਤਾ ਲੱਗਿਆ ਵੀ ਜਿਹੜਾ ਮੇਰਾ ਬ੍ਰਦਰ ਹੈਂਡੀਕੈਪ ਹੈ, ਉਹਨੂੰ ਸਨਾਈਪਰ ਬਣਾਇਆ ਗਿਆ।
ਪਰ ਜਦੋਂ ਇਹ ਗੱਲ ਪਤਾ ਲੱਗੀ ਤਾਂ ਦਿਲ ਨੂੰ ਹੌਲ ਪਿਆ ਉਸ ਵਕਤ?
ਬਿਲਕੁਲ, ਗੱਲ ਸੁਣਦੇ ਸਾਰ ਹੀ ਮੈਂ ਜਿਹੜਾ ਆਪਣੇ ਆਪ ਨੂੰ ਸੰਭਾਲ ਨਹੀਂ ਸਕਿਆ, ਜਾਂ ਕਹਿ ਦਈਏ ਡਿਪਰੈਸ਼ਨ ਹੋ ਗਿਆ ਹੋਰ ਜ਼ਿਆਦਾ, ਕਿਉਂਕਿ ਮੇਰੇ ਨਾਲ ਜਿਹੜੇ ਦੋ ਆਜ਼ਮਗੜ੍ਹ ਦੇ ਬੰਦੇ ਸੀ ਉਹ ਵੀ ਮੇਰੇ 'ਤੇ ਡਿਪੈਂਡ ਸੀ, ਅਤੇ ਮੈਂ ਜ ਆਪਣੇ ਯਾਰ ਦੋਸਤਾਂ ਦੇ ਜਿਹੜੇ ਮੈਨੂੰ ਉੱਥੇ ਥੋੜ੍ਹੇ ਥੋੜ੍ਹੇ ਕਰਕੇ ਮਿਲੇ। ਤੇਜਪਾਲ ਦੀ ਵਾਈਫ ਜਿਹੜੀ ਉਹ ਉੱਥੇ ਪਹਿਲਾਂ ਜਾ ਕੇ ਆ ਚੁੱਕੀ ਸੀ, ਅਤੇ ਅਸੀਂ ਉਹਨੂੰ ਪੁੱਛਿਆ ਸੀਗਾ ਵੀ ਇੱਥੇ ਕੋਈ ਸਾਡੀ ਹੈਲਪ ਕਰ ਸਕਦਾ, ਅਤੇ ਉਹਨੇ ਮੈਨੂੰ ਇੱਕ ਨੰਬਰ ਦਿੱਤਾ ਸੀਗਾ, ਕਸ਼ਮੀਰੀ ਬੰਦਾ ਸੀਗਾ, ਬੜਾ ਚੰਗਾ ਸੀਗਾ, ਖਾਨ ਬਾਈ ਉਹਦਾ ਨਾਮ ਹੈ।
ਹੂੰ
ਅਤੇ ਉਹਦੀ ਵਾਈਫ ਜੀਲੀਆ ਜਿਹੜੀ ਆਪ ਰਸ਼ੀਅਨ ਹੈ, ਉਹ ਸਾਨੂੰ ਆਫਿਸ ਟੂ ਆਫਿਸ ਮਾਸਕੋ ਲੈ ਕੇ ਗਈ। ਉੱਥੇ ਜਾ ਕੇ ਉਹਨੇ ਕੰਟਰੈਕਟ ਵਗੈਰਾ ਜਾਂ ਅਕਾਊਂਟਸ ਵਗੈਰਾ ਜਾਂ ਸਿਮ ਵਗੈਰਾ ਜੋ ਵੀ ਉਹਨੇ ਦਿਲਵਾਇਆ। ਉਸ ਤੋਂ ਬਾਅਦ ਸਾਡਾ ਕੰਮ ਸ਼ੁਰੂ ਹੋਇਆ। ਫਿਰ ਅਸੀਂ ਸੈਂਟ ਪੀਟਰ ਵਰਕਸ ਗਏ, ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਜਿਹੜੀ ਇਹਨਾਂ ਨੂੰ ਫਰੰਟ 'ਤੇ ਭੇਜਿਆ ਗਿਆ ਵਾ, ਸਨਾਈਪਰ ਬਣਾਇਆ ਗਿਆ ਵਾ, ਪਰ ਜਿਹੜੇ ਇਹ ਚੌਦਾਂ ਬੰਦਿਆਂ ਦੀ ਲਿਸਟ ਸੀਗੀ ਉਹ ਹਜੇ ਉਹਨਾਂ ਦੇ ਜਿਹੜਾ ਕਮਾਂਡਰ ਸੀਗਾ ਜਿਹੜਾ ਮੂਹਰੇ, ਜਦ ਤੱਕ ਉਹ ਇਨਫੋਰਮੇਸ਼ਨ ਨਹੀਂ ਦੇਗਾ ਉਹ ਉਹ ਵੀ ਕੁਛ ਨਹੀਂ ਕਰ ਸਕਦੇ।
ਹੂੰ
ਇਹਨੇ ਹੁਣ ਸਟੇਟਸ ਮੰਗਵਾਇਆ ਹੋਇਆ ਸੀਗਾ, ਇਹਨੇ ਕਿਹਾ ਸੀ ਸਾਨੂੰ ਵੀ ਵੀਹ ਦਿਨਾਂ ਤੱਕ ਜਿਹੜਾ ਸਟੇਟਸ ਆ ਉਹ ਤੁਹਾਨੂੰ ਅਸੀਂ ਦੱਸਾਂਗੇ, ਪਰ ਸਾਡੇ ਕੋਲ ਟਾਈਮ ਵੀਜ਼ਾ ਘੱਟ ਹੋਣ ਕਰਕੇ ਸਾਨੂੰ ਇੰਡੀਆ ਵਾਪਸ ਆਉਣਾ ਪਿਆ।
ਹੂੰ
ਅਤੇ ਹੁਣ ਮੈਂ ਕੋਸ਼ਿਸ਼ ਕਰਦਾ ਪਿਆ ਵਾਪਸ ਜਾਣ ਦੀ, ਕਿਉਂਕਿ ਕਾਫੀ ਇਨਫੋਰਮੇਸ਼ਨ ਜਿਹੜੀ ਆ ਉਹ ਸਾਨੂੰ ਉੱਥੋਂ ਹੀ ਪ੍ਰੋਵਾਈਡ ਹੋਣੀ ਹੈ, ਕਿਉਂਕਿ ਉਹ ਨਾ ਤਾਂ ਇੰਡੀਅਨ ਗੌਰਮੈਂਟ ਜਾਂ ਭਾਰਤੀ ਦੂਤਾਵਾਸ ਨਾਲ ਜਾਣਕਾਰੀ ਸ਼ੇਅਰ ਕਰਦੇ ਪਏ ਆ।
ਹੂੰ
ਆਪ ਚਲੇ ਜਾਓ, ਜਾਣਕਾਰੀ ਪ੍ਰਾਪਤ ਕਰ ਲਓ।
ਹੂੰ
ਸਾਡੀ ਅੰਬੈਸੀ ਵੀ ਉੱਥੇ ਕੰਮ ਨਹੀਂ ਕਰ ਪਾ ਰਹੀ ਇਸ ਟਾਈਮ, ਉਹਨਾਂ ਦੇ ਵੀ ਹੱਥ ਖੜ੍ਹੇ, ਜਿਹਨੇ ਸਾਨੂੰ ਹੱਥ ਖੜ੍ਹੇ ਕਰਤੇ, ਉਹ ਰਸ਼ੀਅਨ ਗੌਰਮੈਂਟ ਦੇ ਅੱਗੇ ਕਿੱਦਾਂ ਉਹਨਾਂ ਨੂੰ ਪੁੱਛ ਸਕਦੇ ਆ ਵੀ ਬੰਦੇ ਜਿਹੜੇ ਹੈਗੇ ਕਿੱਥੇ ਨੇ।
ਹੂੰ ਹੂੰ
ਅਤੇ ਬੜੀ ਮੁਸ਼ਕਿਲ ਹੈ ਉੱਥੇ ਜਾ ਕੇ ਦੇਖਭਾਲ ਕਰਨਾ, ਰਹਿਣਾ ਸਹਿਣਾ, ਖਾਣਾ। ਉਸ ਤੋਂ ਬਾਅਦ ਸਭ ਤੋਂ ਜਿਹੜਾ ਡਿਫੀਕਲਟ ਆ ਉਹਨਾਂ ਦੀ ਲੈਂਗੁਏਜ ਸਮਝਣਾ, ਕਿਉਂਕਿ ਸਾਰੇ ਜਿਹੜੇ ਡਾਕੂਮੈਂਟ ਨੇ ਸਾਡੇ ਟਰਾਂਸਲੇਟ ਕਰਕੇ ਅਸੀਂ ਉਹਨਾਂ ਨੂੰ ਦਿੱਤੇ, ਉਹਨੇ ਫਿਰ ਸਮਝੇ।
ਹੂੰ
ਉੱਦਾਂ ਉਹ ਡਾਕੂਮੈਂਟ ਕੋਈ ਨਹੀਂ ਲੈਂਦੇ, ਨਾ ਇੰਗਲਿਸ਼ ਜਾਣਦੇ, ਨਾ ਪੰਜਾਬੀ, ਨਾ ਹਿੰਦੀ ਤੱਕ ਨਹੀਂ ਜਾਣਦੇ, ਇੰਗਲਿਸ਼ ਤਾਂ ਬਿਲਕੁਲ ਹੀ ਨਹੀਂ ਸਮਝਦੇ, ਉਹ ਸਿਰਫ ਰਸ਼ੀਅਨ ਭਾਸ਼ਾ ਬੋਲਦੇ ਜਿਹੜੀ ਸਾਨੂੰ ਆਉਂਦੀ ਨਹੀਂ।
ਹੂੰ
ਅਤੇ ਇਸ ਕਰਕੇ ਅਸੀਂ ਜੀਲੀਆ ਮੈਡਮ ਦੀ ਹੈਲਪ ਲਈ ਸੀ, ਉਹਨੇ ਕਾਫੀ ਕਾਫੀ ਸਾਡੀ ਹੈਲਪ ਕੀਤੀ।
ਹੂੰ
ਹੁਣ ਬਾਕੀ ਜੇ ਕਰੀਏ ਆਪਾਂ ਜਿਹੜੇ ਏਜੰਟ ਆਪਣੇ ਪੰਜਾਬ ਦੇ ਏਜੰਟ ਆ ਜਾਂ ਆਪਣੀ ਆਪਣੇ ਜਿਹੜਾ ਇੱਥੇ ਦਾ ਪ੍ਰਸ਼ਾਸਨ ਹੈ, ਮੈਂ ਉਹਨਾਂ ਤੋਂ ਵਾਰ-ਵਾਰ ਇਹੀ ਮੰਗ ਕਰਦਾ ਰਹਿੰਦਾ ਵੀ ਜਦ ਤੱਕ ਮੇਨ ਜਿਹੜੇ ਏਜੰਟ ਹੈ ਉਹ ਚੱਕੇ ਨਹੀਂ ਜਾਂਦੇ, ਇਹਨਾਂ ਬੱਚਿਆਂ ਦਾ ਕੁਛ ਵੀ ਪਤਾ ਨਹੀਂ ਲੱਗਣਾ।
ਹੂੰ
ਮੈਂ ਇੰਡੀਅਨ ਗੌਰਮੈਂਟ ਨੂੰ ਵੀ ਇਹੀ ਰਿਕੁਐਸਟ ਕੀਤੀ ਸੀ, ਜਦੋਂ ਮੈਂ ਵਾਪਸ ਆਇਆ ਮੈਂ ਮੀਟਿੰਗ ਕੀਤੀ ਉਹਨਾਂ ਦੇ ਨਾਲ ਵੀ ਦੁਸ਼ੰਤ, ਸੁਮਿਤ ਅਤੇ ਸੁਲਤਾਨ ਇਹ ਤਿੰਨ ਬੰਦੇ ਨੇ ਜਿਨ੍ਹਾਂ ਨੇ ਇੱਕ ਸੌ ਛੱਬੀ ਬੰਦਿਆਂ ਤੋਂ ਲੈ ਕੇ ਇੱਕ ਹਜ਼ਾਰ ਬੰਦਾ ਜਿਹੜਾ ਰਸ਼ੀਅਨ ਆਰਮੀ ਦੇ ਵਿੱਚ ਟਰਾਂਸਫਰ ਕੀਤਾ ਅਤੇ ਇੱਕ ਬੰਦੇ ਦੇ ਪਿੱਛੇ ਸਤਾਈ ਲੱਖ ਰੁਪਈਆ ਇਹਨੇ ਜਿਹੜਾ ਘਪਲਾ ਕੀਤਾ, ਜਿਹੜਾ ਰਸ਼ੀਅਨ ਗੌਰਮੈਂਟ ਜੁਆਇਨਿੰਗ ਕਰਾਉਣ 'ਤੇ ਦੇ ਰਹੀ ਸੀ ਕ ਬੰਦੇ ਨੂੰ, ਪਰ ਬੰਦੇ ਨੂੰ।
ਹੂੰ ਹੂੰ ਹੂੰ
ਉਹ ਜਿਹੜੇ ਬੰਦੇ ਸੀਗੇ ਉਹਨਾਂ ਤੋਂ ਕਾਰਡ ਲੈ ਲਿੱਤੇ ਜਾਂਦੇ ਸੀ ਵੀ ਤੁਹਾਡੀ ਜਿਹੜੀ ਪੇਮੈਂਟ ਹੈ ਉਹ ਵਾਪਸ ਤੁਹਾਡੇ ਪਰਿਵਾਰ ਨੂੰ ਪਾ ਦਾਂਗੇ, ਵੀ ਤੁਸੀਂ ਅੱਗੇ ਜਾ ਕੇ ਪੇਮੈਂਟ ਜਿਹੜੀ ਸਵਾਈਪ ਨਹੀਂ ਕਰ ਸਕਦੇ ਜਾਂ ਕਢਵਾ ਨਹੀਂ ਸਕਦੇ, ਅਸੀਂ ਪਾ ਦਾਂਗੇ।
ਹੂੰ
ਤੁਸੀਂ ਯਕੀਨ ਮੰਨੋ, ਪੰਜ ਸੌ ਤੋਂ ਛੇ ਸੌ ਕਾਰਡ ਜਿਹੜਾ ਇਹ ਤਿੰਨ ਬੰਦਿਆਂ ਦੇ ਕੋਲ, ਪਰ ਬੰਦੇ ਪਿੱਛੇ ਸਤਾਈ ਲੱਖ ਰੁਪਈਆ, ਕਿੰਨਾ ਵੱਡਾ ਰੈਕੇਟ ਹੈ ਇਹ ਅਤੇ ਕਿੰਨਾ ਪੈਸਾ ਇਹ ਇਕੱਠਾ ਹੋ ਸਕਦਾ।
ਹੂੰ
ਅਤੇ ਦੁਸ਼ੰਤ ਜਿਹੜਾ ਆ ਉਹ ਮਾਈ ਗੋਡ, ਉਹ ਮੁੰਬਈ ਦੇ ਨਾਮ ਤੋਂ ਉਹਦਾ ਸੈਂਟ ਪੀਟਰਬਰਗ ਦੇ ਵਿੱਚ ਹੋਟਲ ਵੀ ਆ, ਜਿਹੜਾ ਅਸੀਂ ਉੱਥੇ ਵਿਜ਼ਿਟ ਕਰਕੇ ਆਏ ਆਪ, ਪਰ ਉਹ ਸਾਨੂੰ ਉੱਥੇ ਨਹੀਂ ਮਿਲਿਆ।
ਹੂੰ
ਅਸੀਂ ਪੁਲਿਸ ਲੈ ਕੇ ਗਏ ਸੀ ਉੱਥੇ ਅਤੇ ਪਰ ਉਹ ਸਾਨੂੰ ਨਹੀਂ ਮਿਲਿਆ ਉੱਥੇ। ਅਤੇ ਉੱਥੇ ਅਸੀਂ ਵੀ ਲੋਕਲ ਥਾਣਿਆਂ ਦੇ ਵਿੱਚ ਅਸੀਂ ਇੱਕ ਐਪਲੀਕੇਸ਼ਨ ਦੇ ਕੇ ਆਏ ਹਾਂ ਵੀ ਇਹ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਜਿਨ੍ਹਾਂ ਦੇ ਨੰਬਰ ਇੱਕ ਐਫ ਆਈ ਆਰ ਅਸੀਂ ਕਰਵਾ ਕੇ ਆਏ ਹਾਂ।
ਹੂੰ
ਪਲੱਸ ਅਸੀਂ ਆਪਣੇ ਜਿਹੜੇ ਭਾਰਤੀ ਦੂਤਾਵਾਸ ਉਹਨਾਂ ਨੂੰ ਵੀ ਲਿਖਤੀ ਰੂਪ ਦੇ ਵਿੱਚ ਕੰਪਲੇਂਟ ਦੇ ਕੇ ਆਏ ਹਾਂ ਵੀ ਜਦੋਂ ਅਸੀਂ ਵਾਪਸ ਆਵਾਂਗੇ ਇਹਨਾਂ 'ਤੇ ਉਦੋਂ ਤੱਕ ਕਾਰਵਾਈ ਹੋ ਜਾਣੀ ਚਾਹੀਦੀ, ਨਹੀਂ ਤਾਂ ਅਸੀਂ ਇੱਥੇ ਆ ਕੇ ਧਰਨਾ ਲਗਾਵਾਂਗੇ। ਹੁਣ
ਪਰ ਲੱਗਦਾ ਨਹੀਂ ਬਾਈ ਕਿਤੇ ਨਾ ਕਿਤੇ ਵੀ ਹੁਣ ਪਛਤਾਵਾ ਜ਼ਿਆਦਾ ਹੋ ਰਿਹਾ ਕਿ ਪਹਿਲਾਂ ਕਿਤੇ ਪਰਿਵਾਰ ਜੀ ਨੂੰ, ਮਤਲਬ ਪਰਿਵਾਰਕ ਜੀ ਨੂੰ, ਭਰਾ ਨੂੰ ਰੋਕ ਲੈਂਦੇ ਕਿ ਔਨਲਾਈਨ ਇੱਦਾਂ ਦੀਆਂ ਐਡਸ ਦੇ ਉੱਤੇ ਯਕੀਨ ਨਾ ਕਰੋ, ਜਾਂ ਮਤਲਬ ਉਦੋਂ ਸਿਚੁਏਸ਼ਨ ਕੁਛ ਇੱਦਾਂ ਦੀ ਸੀ ਕਿ ਜਾਣਾ ਜ਼ਰੂਰੀ ਸੀ ਇਟਲੀ?
ਮੈਮ, ਮੇਰੇ ਇਕੱਲੇ ਦੀ ਸਿਚੁਏਸ਼ਨ ਨਹੀਂ ਹੈਗੀ ਇੱਦਾਂ ਦੀ, ਕਿਉਂਕਿ ਜਿਹੜੇ ਚਾਰ ਉਹਦੇ ਨਾਲ ਬੰਦੇ ਹੋਰ ਸੀਗੇ, ਮੈਨੂੰ ਇਹ ਸੀਗਾ ਵੀ ਇਹ ਹੈਂਡੀਕੈਪ ਥੋੜ੍ਹਾ ਜਿਹਾ ਹੈਗਾ, ਭੱਜ ਦੌੜ ਨਹੀਂ ਸਕਦਾ। ਜਿਹੜਾ ਮੇਰੇ ਨਾਲ ਇੱਕ ਸਾਡੂ ਮੇਰਾ ਸੀਗਾ ਆਪ ਦਾ, ਉਹ ਵੀ ਹਰਦੀਪ ਕੁਮਾਰ, ਉਹ ਵੀ ਨਾਲ ਸੀਗਾ। ਮੇਰਾ ਯਾਰ ਦੋਸਤ ਸੀਗਾ ਅਨਿਲ ਕੁਮਾਰ, ਫਿਰ ਇੱਕ ਬੰਦਾ ਹੋਰ ਸੀਗਾ ਸਾਡੇ ਹੀ ਪਿੰਡ ਤੋਂ, ਚਾਰ ਬੰਦੇ ਤਾਂ ਸਾਡੇ ਹੀ ਸੀਗੇ।
ਹੂੰ ਹੂੰ ਹੂੰ
ਫਿਰ ਮੈਨੂੰ ਇਹ ਨਹੀਂ ਲੱਗਾ ਵੀ ਇਹ ਹੈ ਨਾ ਵੀ ਇਹਨੀ ਪੰਜਾਂ ਨੇ ਜਿਹੜੀ ਸਹਿਮਤੀ ਕੀਤੀ ਹੈ ਵੀ ਪੈਸੇ ਤਾਂ ਆਪਾਂ ਇਟਲੀ ਜਾ ਕੇ ਦੇਣੇ, ਉਸ ਤੋਂ ਪਹਿਲਾਂ ਤਾਂ ਕੋਈ ਪੈਸਾ ਹੀ ਨਹੀਂ ਦੇਣਾ। ਮੈਂ ਇਸ ਗੱਲ 'ਤੇ ਸਹਿਮਤ ਹੋ ਗਿਆ ਵੀ ਕੋਈ ਦਿੱਕਤ ਨਹੀਂ ਹੈਗੀ।
ਹੂੰ
ਜਦੋਂ ਪਰ ਇਹਨਾਂ ਨੂੰ Russia ਉਤਾਰਿਆ, ਇਹਨਾਂ ਨੂੰ ਹੈ ਆਪਣੇ ਕਬਜ਼ੇ 'ਚ ਲਿਆ ਜਾਂ ਕੁੱਟਮਾਰ ਕੁਛ ਵੀ ਕੀਤੀ ਅਤੇ ਉੱਥੋਂ ਨਹੀਂ ਪੈਸੇ ਲੈਣੇ ਸ਼ੁਰੂ ਕੀਤੇ, ਇੱਥੇ ਆ ਕੇ ਕੰਮ ਖਰਾਬ ਹੋ ਗਿਆ ਬਸ।
ਹੂੰ
ਅਤੇ ਪਰ ਜਿਹੜਾ ਅੱਗੇ ਸੋਚਿਆ ਸੀਗਾ ਉਹ ਤਾਂ ਚੰਗੇ ਵਾਸਤੇ ਹੀ ਸੋਚਿਆ ਸੀਗਾ ਵੀ ਆਪਣੇ ਆਪਣੇ ਘਰੇ ਜਾ ਕੇ ਜੋ ਵੀ ਇਹਨਾਂ ਦੇ ਕੰਡੀਸ਼ਨ ਆ ਜਾਂ ਸਾਡੇ ਘਰ ਦੀ ਕੰਡੀਸ਼ਨ ਆ, ਇਸ ਟਾਈਮ ਪੰਜਾਬ ਦੇ ਵਿੱਚ ਜਾਂ ਇੰਡੀਆ ਵਿੱਚ ਕੰਮ ਹੈ ਨਹੀਂ।
ਹੂੰ
ਮੈਂ ਆਪ ਵੀ ਮੋਬਾਈਲ ਰਿਪੇਅਰਿੰਗ ਦਾ ਕੰਮ ਕਰਦਾ, ਮੇਰੇ ਆਪ ਦੇ ਵੀ ਇਸ ਟਾਈਮ ਬਹੁਤ ਮਾੜੇ ਹਾਲਾਤ ਨੇ, ਕਿਉਂਕਿ ਮੈਂ ਆਪ ਖੁਦ Russia ਜਾ ਕੇ ਆਇਆ ਕਰਜ਼ਾ ਚੱਕ ਕੇ ਜਾਂ ਮੈਨੂੰ ਕਿਸੇ ਨੇ ਸਪੋਂਸਰ ਕੀਤਾ।
ਹੂੰ
ਬਹੁਤ ਡਿਫੀਕਲਟ ਆ ਆਪਣਾ ਕੰਮ ਕਰਦੇ ਸਾਰ ਆਪਣੇ ਪਰਿਵਾਰ ਨੂੰ ਸਾਂਭਣਾ, ਉਹਨਾਂ ਨੂੰ ਦਿਲਾਸਾ ਦੇਣਾ ਜਾਂ ਆਪਣੇ ਆਪ ਨੂੰ ਸਾਂਭਣਾ, ਇਹ ਬਹੁਤ ਵੱਡੀ ਗੱਲ ਆ। ਪਰ
ਹਾਂ ਬਿਲਕੁਲ, ਕੋਈ ਸਪਾਂਸਰ ਤਾਂ ਕਰ ਸਕਦਾ, ਪਰ ਉੱਥੇ ਰਹਿਣਾ, ਖਾਣਾ ਪੀਣਾ, ਰੋਟੀ ਤੇ ਆਪਦੀ ਆਪ ਹੀ ਖਾਣੀ ਆ ਨਾ, ਤਾਂ ਉਹ ਵੀ ਚੀਜ਼ਾਂ ਐਜ਼ ਪਰ ਇੰਡੀਆ ਬਹੁਤ ਜ਼ਿਆਦਾ ਐਕਸਪੈਂਸਿਵ ਨੇ ਉੱਥੇ, ਹਨਾ। ਹੁਣ ਡੇਢ ਸਾਲ ਹੋ ਗਿਆ, ਤੁਸੀਂ ਦੱਸ ਰਹੇ ਹੋ ਵੀ ਸੁਣਵਾਈ ਹੈ ਨਹੀਂ, ਇੱਥੇ ਦੇ ਏਜੰਟਾਂ ਤੇ ਐਫ ਆਈ ਆਰ ਹੋ ਚੁੱਕੀ ਹੈ ਪਰ ਗ੍ਰਿਫਤਾਰੀ ਨਹੀਂ ਹੈ। ਜਦ ਤੱਕ ਗ੍ਰਿਫਤਾਰੀ ਨਹੀਂ ਹੁੰਦੀ ਤਦ ਤੱਕ ਜਿੰਨੇ ਵੀ ਬੰਦੇ Russia ਫਸੇ ਹੋਏ ਨੇ ਉਹਨਾਂ ਦੀ ਕੋਈ ਜਾਣਕਾਰੀ ਜਿਹੜੀ ਉਹ ਬਾਹਰ ਨਹੀਂ ਨਿਕਲੇਗੀ। ਹੁਣ ਕੀ ਲੱਗਦਾ ਤੁਹਾਨੂੰ, ਦਿੱਲੀ ਵੀ ਜਾ ਕੇ ਆਏ ਹੋ, ਜੰਤਰ ਮੰਤਰ ਧਰਨਾ ਵੀ ਦੇ ਕੇ ਆਏ ਹੋ, ਕੋਈ ਤੁਹਾਡੀ ਸੁਣਵਾਈ ਹੋ ਨਹੀਂ ਰਹੀ, ਵੀ ਅੱਗੇ ਕਿਹੋ ਕਿਹੋ ਜਿਹਾ ਭਵਿੱਖ ਦੇਖਦੇ ਹੋ ਤੁਸੀਂ?
ਅਸੀਂ ਨਾ ਹੁਣ ਤੁਹਾਨੂੰ ਅਸੀਂ ਨਾ ਓਪੋਜੀਸ਼ਨ ਓਪੋਜੀਸ਼ਨ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਰਾਹੁਲ ਗਾਂਧੀ ਜੀ ਨੂੰ ਮਿਲਾਂਗੇ ਜਾਂ ਓਵੈਸੀ ਜੀ ਨੂੰ ਮਿਲਾਂਗੇ ਜੋ ਗਏ ਹੋਏ ਨੇ, ਕਿਉਂਕਿ ਮੈਂ ਇੰਨਾ ਕੁ ਜ਼ਿਆਦਾ ਆਪਣੀ ਜਿਹੜੀ ਗੌਰਮੈਂਟ ਹੋ ਗਈ, ਆਪਣਾ ਜਿਹੜਾ ਪ੍ਰਸ਼ਾਸਨ, ਜਿਹੜਾ ਆਪਣੇ ਪੰਜਾਬ ਦਾ ਪ੍ਰਸ਼ਾਸਨ ਹੈ ਜਾਂ ਆਪਣੇ ਮੁੱਖ ਮੰਤਰੀ ਸਾਹਿਬ ਹੈ, ਕਿਉਂਕਿ ਮੈਂ ਉਹਨਾਂ ਨੂੰ ਵੀ ਚਾਰ ਵਾਰੀ ਫਾਈਲ ਦੇ ਚੁੱਕਾ ਆਪਣੇ ਹੱਥੀਂ, ਮੇਰੇ ਕੋਲ ਵੀਡੀਓਜ਼ ਹੈਗੇ ਨੇ। ਮੈਂ ਉਹਨਾਂ ਦੀ ਪਾਰਟੀ ਨੂੰ ਕਿੰਨਾ ਕੁ ਸਪੋਰਟ ਕਰਦਾ ਸੀ ਮੈਨੂੰ ਪਤਾ, ਮੇਰੇ ਕੋਲ ਵੀਡੀਓਜ਼ ਹੈਗੀਆਂ ਨੇ, ਮੈਂ ਕਿੰਨਾ ਕੁ ਉਹਨਾਂ ਨੂੰ ਸਪੋਰਟ, ਪਰ ਉਸ ਹਿਸਾਬ ਨਾਲ ਉਹ ਨਹੀਂ ਮੇਰੀ ਨਾ ਤਾਂ ਕੋਈ ਦਲੀਲ ਸੁਣੀ ਨਾ ਮੈਨੂੰ, ਜਦ ਕਿ ਉਹਨਾਂ ਦੇ ਹਲਕੇ ਦਾ ਜਿਹੜਾ ਇੰਚਾਰਜ ਹੈ, ਫਿਲੌਰ ਹਲਕੇ ਦਾ ਇੰਚਾਰਜ ਹੈ, ਉਹ ਤੱਕ ਨਹੀਂ ਮੈਨੂੰ ਪੁੱਛਣਾ। ਇਹਨਾਂ ਦੇ ਐਮ ਐਲ ਏ ਦੀ ਤਾਂ ਦੂਰ ਦੀ ਗੱਲ ਹੈ, ਹਜੇ ਤੱਕ ਇਹਨਾਂ ਦਾ ਕੋਈ ਨੁਮਾਇੰਦਾ ਜਾਂ ਇਹਨਾਂ ਨੂੰ ਜਿਹੜੀਆਂ ਫਾਈਲਾਂ ਦਿੱਤੀਆਂ ਹਜੇ ਤੱਕ ਉੱਤੇ ਕੋਈ ਕਾਰਵਾਈ ਨਹੀਂ। ਏਜੰਟਾਂ ਦੀ ਤਾਂ ਦੂਰ ਦੀ ਗੱਲ ਹੈ, ਇਹਨਾਂ ਨੇ ਜਿਹੜੀਆਂ ਮੇਰੀਆਂ ਫਾਈਲਾਂ ਦਿੱਤੀਆਂ, ਮੇਰੇ ਭਰਾ ਦੀ ਸ਼ਾਇਦ ਜਿਹੜੀ ਮਿਸਿੰਗ ਦੀ ਫਾਈਲ ਹੈ ਉਹ ਤੱਕ ਨਹੀਂ ਪੜ੍ਹੀ ਹੋਣੀ, ਕਾਰਵਾਈ ਤਾਂ ਦੂਰ ਦੀ ਗੱਲ ਹੈ।
ਪਰ ਬਾਈ ਇਹ ਹੱਲ ਨਹੀਂ ਹੈ। ਅਸੀਂ ਤਾਂ ਇਹੀ ਤੁਹਾਨੂੰ ਵੀ ਅਪੀਲ ਕਰਾਂਗੇ ਕਿ ਸੰਘਰਸ਼ ਜਿਹੜਾ ਵਾ ਉਹ ਕਰਨਾ ਚਾਹੀਦਾ, ਲੜਨਾ ਚਾਹੀਦਾ, ਜਿੰਨੀ ਵਾਰ ਲੱਗੇ ਲਾਉਣੀ ਚਾਹੀਦੀ ਹੈ। ਤੁਸੀਂ ਲਾ ਵੀ ਰਹੇ ਹੋ, ਪਰ ਅੱਗੇ ਵੀ ਅਸੀਂ ਇਹੀ ਆਸ ਕਰਦੇ ਕਿ ਤੁਸੀਂ ਆਪਣੇ ਪਰਿਵਾਰ ਨਾਲ ਸਿਹਤਯਾਬ ਰਹੋ, ਤੰਦਰੁਸਤ ਰਹੋ, ਆਪਣੇ ਪਰਿਵਾਰ ਨਾਲ, ਪਰਿਵਾਰ 'ਚ ਹੱਸੋ ਖੇਡੋ। ਜਗਦੀਪ ਦਾ ਜਲਦੀ ਹੀ, ਮਤਲਬ ਮਨਦੀਪ ਦਾ ਜਲਦੀ ਹੀ ਪਤਾ ਚੱਲੇਗਾ। ਪਰ ਕੋਈ ਡਾਕੂਮੈਂਟ ਉੱਥੋਂ ਕੋਈ ਮਿਲਿਆ ਤੁਹਾਨੂੰ? ਕੋਈ ਉੱਥੇ ਦਾ ਉਹਨਾਂ ਦਾ ਕੋਈ ਜਦੋਂ ਆਰਮੀ 'ਚ ਭਰਤੀ ਹੋਇਆ ਕੋਈ ਐਗਰੀਮੈਂਟ ਹੋਇਆ ਹੋਵੇ, ਕੋਈ ਸੈਲਰੀ ਦਾ ਪਤਾ ਲੱਗਾ ਹੋਵੇ, ਕੁਛ ਕੋਈ ਡਾਕੂਮੈਂਟ ਸਾਹਮਣੇ ਆਏ ਤੁਹਾਡੇ?
ਬਿਲਕੁਲ, ਮੈਂ ਆਹ ਦਿਖਾ ਦੇਣਾ ਚਾਹੁੰਦਾ, ਮੇਰੇ ਕੋਲ ਇੱਕ ਕੰਟਰੈਕਟ ਹੈ ਜਿਹੜਾ ਕਿ ਸਾਨੂੰ ਉੱਥੇ ਜਾ ਕੇ ਮਿਲਿਆ। ਇਹਦੇ ਵਿੱਚ ਇਹੀ ਮੈਨੂੰ ਜੀਲੀਆ ਨੇ ਪੜ੍ਹ ਕੇ ਦੱਸਿਆ, ਮੈਨੂੰ ਆਪ ਨੂੰ ਨਹੀਂ ਪਤਾ, ਮੈਂ ਟਰਾਂਸਲੇਟ ਕੀਤਾ ਸੀ ਬਾਅਦ ਵਿੱਚ, ਪਰ ਜਦੋਂ ਮਿਲਿਆ ਸੀਗਾ ਤੇ ਉਹਨੇ ਸਭ ਤੋਂ ਪਹਿਲਾਂ ਟਰਾਂਸਲੇਟ ਕਰਕੇ ਦੱਸਿਆ ਵੀ ਜਗਦੀਪ ਤੇਰੇ ਭਰਾ ਨੂੰ ਜਿਹੜਾ ਉਹ ਹੈਂਡੀਕੈਪ ਕਰਕੇ ਉਹਨੇ ਸਨਾਈਪਰ ਬਣਾ ਦਿੱਤਾ ਹੋਇਆ।
ਹੂੰ
ਉਹਨੂੰ ਸਨਾਈਪਰ ਦੀ ਟ੍ਰੇਨਿੰਗ ਵੀ ਇਸ ਕੰਟਰੈਕਟ ਦੇ ਵਿੱਚ ਲਿਖਿਆ ਹੋਇਆ।
ਹੂੰ
ਰਸ਼ੀਅਨ ਗੌਰਮੈਂਟ ਦੀ ਕਿੱਡੀ ਵੱਡੀ ਗਲਤੀ ਹੈ, ਤਿੰਨ ਸਾਲ ਦੀ ਟ੍ਰੇਨਿੰਗ ਹੈ ਬੇਸਿਕ, ਜਿਹੜੀ ਮੇਨ ਟ੍ਰੇਨਿੰਗ ਹੈ ਦੋ ਸਾਲ ਦੀ, ਉਹ ਟੋਟਲ ਟ੍ਰੇਨਿੰਗ ਦਾ ਟਾਈਮ ਹੈਗਾ ਪੰਜ ਸਾਲ।
ਹੂੰ
ਪਰ ਉਹਨਾਂ ਨੂੰ ਜਿੰਨੇ ਵੀ ਬੱਚੇ ਭਰਤੀ ਹੋਏ ਇੰਡੀਅਨ ਜਾਂ ਅਦਰ ਅਦਰ ਸਟੇਟਾਂ ਦੇ, ਕੇਰਲਾ ਦੇ ਹੋ ਗਏ ਜਾਂ ਅਲੱਗ-ਅਲੱਗ ਸਟੇਟਾਂ ਦੇ ਹੋ ਗਏ, ਅਤੇ ਉਹ ਪੰਜ ਪੰਦਰਾਂ ਪੰਦਰਾਂ ਦਿਨ ਦੀ ਟ੍ਰੇਨਿੰਗ ਦਿੱਤੀ ਗਈ ਉਹਨਾਂ ਨੂੰ।
ਹੂੰ
ਪੰਦਰਾਂ ਦਿਨਾਂ ਦੇ ਵਿੱਚ ਬੰਦਾ ਬੰਦੂਕ ਨਹੀਂ ਫੜ ਸਕਦਾ, ਜਾਂ ਉਹਨਾਂ ਨੂੰ ਤੀਹ ਤੀਹ ਚਾਲੀ ਚਾਲੀ ਕਿੱਲੋ ਦਾ ਭਾਰ ਲੈ ਕੇ ਉਹਨਾਂ ਨੂੰ ਫਰੰਟ 'ਤੇ ਭੇਜਿਆ ਗਿਆ, ਉਹ ਕਿਸ ਹਿਸਾਬ ਨਾਲ ਭੇਜ ਦਿੱਤਾ ਗਿਆ? ਇਹੀ ਸਵਾਲ ਮੈਂ ਉਹਨਾਂ ਨੂੰ ਵੀ ਪੁੱਛਿਆ ਸੀਗਾ, ਪਰ ਉਹਨਾਂ ਤੋਂ ਵੀ ਕੋਈ ਜਵਾਬ ਨਹੀਂ ਸੀਗਾ ਵੀ ਸਾਡੀ ਸਿਚੁਏਸ਼ਨ ਹੀ ਇੱਦਾਂ ਦੀ ਸੀਗੀ ਜਿਹੜਾ ਅਸੀਂ ਉਸ ਵਾਰ ਜ਼ੋਨ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਜਿਹੜੇ ਬੰਦੇ ਭਰਤੀ ਹੋਏ ਜਾਂ ਫਰਜ਼ੀ ਤਰੀਕੇ ਨਾਲ ਕਰਵਾਏ ਗਏ, ਉਹਦੇ ਵਿੱਚ ਜਿਹੜੇ ਸਾਡੇ ਇੰਡੀਅਨ ਏਜੰਟ ਨੇ ਮੇਨ ਉਹਨਾਂ ਦਾ ਰੋਲ ਨੇ।
ਹੂੰ ਹੂੰ
ਮੈਂ ਭਾਰਤੀ ਦੂਤਾਵਾਸ ਨੂੰ ਵੀ ਰਿਕੁਐਸਟ ਕੀਤੀ ਅਤੇ ਇੰਡੀਅਨ ਗੌਰਮੈਂਟ ਨੂੰ ਵੀ ਰਿਕੁਐਸਟ ਕਰਦਾ ਕਿ ਉਹ ਸਾਰਿਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਤਾਂ ਹੀ ਕੁਛ ਹੋ ਸਕਦਾ, ਨਹੀਂ ਤਾਂ ਮੁਸ਼ਕਿਲ ਹੈ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਬਾਈ ਜਗਦੀਪ ਹੋਣੇ ਸਾਡੇ ਨਾਲ ਮੌਜੂਦ ਸੀਗੇ ਔਰ ਇਹ ਅ, ਮਨਦੀਪ ਇਹਨਾਂ ਦਾ ਭਰਾ ਜਿਹੜਾ ਉਹ ਅ, ਕਾਫੀ ਲੰਬੇ ਸਮੇਂ ਤੋਂ ਮਿਸਿੰਗ ਹੈ। ਪਰਿਵਾਰ ਜਿਹੜਾ ਡੇਢ ਸਾਲ ਤੋਂ ਕਰੀਬ ਆਪਣੇ ਬੱਚੇ ਦੀ ਭਾਲ ਕਰ ਰਿਹਾ ਹੈ। ਇਹ ਵੀਰ ਜਿਹੜਾ ਆਪਣੇ ਭਰਾ ਨੂੰ ਲੱਭਣ ਵਾਸਤੇ Russia ਤੱਕ ਜਾ ਚੁੱਕਾ ਹੈ, ਪਰ ਕਾਗਜ਼ਾਂ ਦਾ ਥੱਬਾ ਲੈ ਕੇ, ਡਾਕੂਮੈਂਟਸ ਲੈ ਕੇ ਵਾਪਸ ਇੰਡੀਆ ਪਰਤ ਗਿਆ, ਪਰ ਭਰਾ ਦਾ ਹਾਲੇ ਵੀ ਕੁਝ ਨਹੀਂ ਪਤਾ ਚੱਲਿਆ। ਔਰ ਲਗਾਤਾਰ ਜਿਹੜੀ ਹੈ ਇਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਵਿਦੇਸ਼ ਮੰਤਰਾਲੇ ਨੂੰ ਕਿ ਜੇ Russia ਦੇ ਵਿੱਚ ਜਿਹੜੇ ਜਿਹੜੇ ਪੰਜਾਬੀ ਨੌਜਵਾਨ ਫਸੇ ਹੋਏ ਨੇ, ਜਿਨ੍ਹਾਂ ਦੇ ਨਾਲ ਡੌਂਕਰਾਂ ਦੇ ਵੱਲੋਂ ਜਾਂ ਫਿਰ ਏਜੰਟਾਂ ਦੇ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਤਾਂ ਜੋ ਸੁਰੱਖਿਅਤ ਜਿਹੜੇ ਨੌਜਵਾਨ ਉੱਥੇ ਫਸੇ ਹੋਏ ਨੇ ਉਹਨਾਂ ਨੂੰ ਵਾਪਸ ਲਿਆਂਦਾ ਜਾ ਸਕੇ। ਫਿਲਹਾਲ ਕੈਮਰਾ ਪਰਸਨ ਸਾਹਿਲ ਨਾਲ ਮਨਪ੍ਰੀਤ ਕੌਰ, Live Punjabi TV, ਜਲੰਧਰ।